ਡਰਮ ਚੋਂ ਲਾਸ਼ ਮਿਲਣ ਦਾ ਮਾਮਲਾ, ਪੁਲਿਸ ਨੇ ਛੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ। ਦੋਸਤਾਂ ਨੇ ਹੀ ਕੀਤਾ ਸੀ ਸ਼ਖਸ ਦਾ ਕਤਲ, ਕਤਲ ਤੋਂ ਬਾਅਦ ਡਰਮ ਦੇ ਵਿੱਚ ਪਾਈ ਸੀ ਲਾਸ਼। ਸ਼ੇਰਪੁਰ ਇਲਾਕੇ ਦੇ ਵਿੱਚ ਡਰਮ ਦੇ ਵਿੱਚੋਂ ਲਾਸ਼ ਮਿਲੀ ਸੀ ਤੇ ਉਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਵਿੱਚ ਛੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ।
ਸਾਨੂੰ ਕੱਲ੍ਹ ਮਾਰਨਿੰਗ ਮੈਸੇਜ ਮਿਲਿਆ ਹੈਗਾ, ਅਸੀਂ ਉਸ ਮੌਕੇ 'ਤੇ ਪਹੁੰਚ ਕੇ ਚੈੱਕ ਕੀਤੀ ਗਈ ਹੈ। ਨੀਲੇ ਡਰਮ ਦੇ ਤੋਂ ਬਾਹਰ ਵੜ ਪਈ ਸੀ ਬੇਆਬਾਦ ਪਲਾਟ ਦੇ ਵਿੱਚ, ਅਹ ਸ਼ੇਰਪੁਰ ਚੌਂਕ ਦੇ ਏਰੀਏ ਤੋਂ ਕੁਛ ਡਿਸਟੈਂਸ 'ਤੇ। ਤੇ ਉਦੋਂ ਜੋ ਬੰਦੀ ਅਸੀਂ ਇੱਕ ਸੌ ਅਠੱਤੀ ਬਟਾ ਪੱਚੀ ਨੰਬਰ ਐਫ I R ਅਸੀਂ ਰਜਿਸਟਰ ਕਰ ਚੁੱਕੇ ਹੈਗੇ ਆ ਐਂਡ then ਜੋ ਫਰਦਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੇ ਹੈਗੇ ਆ ਜੋ ਕਿਸ ਦੀ ਹੈਗੀ ਆ।
ਕੁਛ ਕੁਛ ਪਤਾ ਲੱਗਿਆ ਵੀ ਕੌਣ ਹੈ ਨੌਜਵਾਨ, ਕਿੱਥੋਂ ਦਾ ਰਹਿਣ ਵਾਲਾ?
ਨਹੀਂ ਨਹੀਂ, ਕੁਛ ਨਹੀਂ ਇਸ ਬਾਰੇ ਹਾਲੇ ਕੁਛ ਹੀ ਪਤਾ ਹੈਗਾ। ਈਵਨ ਕਿ ਉਮਰ ਇਹਦੀ ਪੈਂਤੀ ਤੋਂ ਚਾਲੀ ਸਾਲ, ਉਹ ਨੀਅਰ ਅਬਾਊਟ ਚਾਲੀ
ਮੈਮ, ਉਮਰ ਤਕਰੀਬਨ ਕੀ ਸੀਗੀ ਉਹਦੀ ਕੁਝ?
ਕੋਈ ਸੀ ਸੀ ਟੀ ਵੀ ਵਗੈਰਾ ਨਿਕਲ ਕੇ ਸਾਹਮਣੇ ਆਈ?
ਪੰਤਾਲੀ ਸਾਲ ਦੇ। ਨਹੀਂ, ਕੁਛ ਨਹੀਂ ਇਸ ਤਰ੍ਹਾਂ ਦੇ ਆਏ ਹੈਗੇ, ਕਿਉਂਕਿ ਹਾਈਵੇ ਵਾਲੇ ਪਾਸੇ ਇੱਕ ਹੀ ਸੀ ਸੀ ਟੀ ਵੀ ਹੈ ਜੋ ਕਵਰ ਕੀਤਾ ਗਿਆ, ਉਹਦੇ ਵਿੱਚ ਕੁਛ ਵੀ ਸਮਝ ਨਹੀਂ ਆਇਆ ਸਾਹਮਣੇ ਦਾ।
ਮੈਮ, ਇਨਵੈਸਟੀਗੇਸ਼ਨ ਦੌਰਾਨ ਉਹਦੀ ਜੇਬ ਵਗੈਰਾ ਤੋਂ, ਪੋਕਟ ਵਗੈਰਾ ਤੋਂ ਕੁਝ ਮਿਲਿਆ?
ਕੁਛ ਨਹੀਂ, ਕੋਈ ਜੇਬ ਦੇ ਵਿੱਚ ਕੁਛ ਨਹੀਂ, ਪਾਕਟ 'ਚ ਮਿਲਿਆ ਹੈਗਾ ਜੋ।
ਕਿੰਨੀ ਕੁ ਸੀਸੀਟੀਵੀ ਖੰਗਾਲੇ ਗਏ ਹੁਣ ਤੱਕ?
ਸਿਰਫ ਹਾਈਵੇ ਤੋਂ ਤਾਂ ਇੱਕ ਹੀ ਮਿਲੀ ਹੈਗੀ ਆ ਔਰ ਬੈਕ ਤੋਂ ਅਸੀਂ ਚੈੱਕ ਕਰ ਰਹੇ ਹੈਗੇ ਜੋ ਰੇਲਵੇ ਟਰੈਕ ਦੇ ਨੀਅਰ ਬਾਈ ਕੋਈ ਫੈਕਟਰੀ ਦੇ ਵਿੱਚੋਂ ਜਾਂ ਕੋਈ ਉਹਦੇ ਮਿਸਿੰਗ ਪਰਸਨ ਨੂੰ ਲੈ ਕੇ ਅਸੀਂ ਜੋ ਵੀ ਰੈਲੇਵੈਂਟ ਬਣਦੀ ਹੈਗੀ ਇਨਵੈਸਟੀਗੇਸ਼ਨ ਕਰ ਰਹੇ ਹੈਗੇ ਅਸੀਂ।
ਤੇ ਬਾਕੀ ਰਿਪੋਰਟ ਤੋਂ ਬਾਅਦ ਦੱਸੀ ਜਾਊਗੀ ਪੋਸਟਮਾਰਟਮ।
ਹਾਂਜੀ, ਬਿਲਕੁਲ।